ਗੁੱਡ ਈਵਨਿੰਗ ਐਂਡ ਸਸਿਕਾ ਟੂ ਆਲ ਆਫ ਯੂ ਅੱਜ ਜਿਹੜਾ ਸਵੇਰੇ 11:40 ਤੇ ਸੰਦੀਪ ਠਾਪਰ ਜਿਹੜਾ ਸਿਸ਼ੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਬਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ਼ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਠਾਪਰ ਦੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਡੀ ਐਮ ਸੀ ਚ ਰੈਫਰ ਕੀਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਉ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਲੋਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤਿਹਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ ਸਾਹਿਬ ਮੇ ਫਤਿਹਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਛ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਆ ਸਰ ਬਿਲਕੁਲ ਥੋੜਾ ਅਰੈਸਟ ਕਿਉਂ ਹੋਇਆ ਜੀ ਜੀ ਮੈਂ ਵੀ ਬਤਾ ਦਿੰਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਵਾਂ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ ਇੱਕ ਮਾਨਹਨਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਯੂ ਸੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀ ਆਈਐਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ ਥੈਂਕ ਯੂ ਥੈਂਕ ਯੂ